ਜਿਹੜੇ ਲੋਕ ਕਹਿੰਦੇ ਨੇ ਟੈਨ ਹੋ ਜਾਂਦੀ ਹੈ ਸਕਿਨ, ਉਹਨਾਂ ਵਾਸਤੇ ਸਾਡੇ ਵੈਦ ਜੀ ਨੇ ਇੱਕ tanning ਵਾਸਤੇ ਬਣਾਇਆ। ਇਹ tanning ਵਾਸਤੇ ਜਦੋਂ ਅਸੀਂ ਸਵੇਰੇ ਜਾਂਦੇ ਹਾਂ, ਮਾਰਨਿੰਗ ਵਾਕ ਜਾਂਦੇ ਹਾਂ, ਖੇਡਣ ਜਾਂਦੇ ਹਾਂ, ਕਿਤੇ ਹੋਰ ਜਾਂਦੇ ਹਾਂ, ਤਾਂ ਉੱਥੇ ਜਿਹੜੇ ਬੱਚੇ ਖੇਡਦੇ ਆ, ਸਵੇਰੇ ਸਵੇਰੇ ਜਿੰਮ ਲਾਉਂਦੇ ਆ ਜਾਂ ਸਵੇਰੇ ਸਵੇਰੇ ਐਕਸਰਸਾਈਜ਼ ਕਰਦੇ ਆ, ਧੁੱਪ ਨਿਕਲੇ ਹੁੰਦੀ ਆ, ਸੂਰਜ ਚੜ੍ਹ ਜਾਂਦਾ, ਜਦ ਨੂੰ ਸੂਰਜ ਚੜ੍ਹਦਾ ਭੱਜ ਲੈਂਦੇ ਆ। ਮੈਂ ਕਿਉਂ ਬਈ? ਕਹਿੰਦੇ ਟੈਨ ਹੋ ਜਾਂਦੀ ਹੈ ਸਕਿਨ। ਕਰਨਾ ਤੁਸੀਂ ਸਵੇਰੇ ਸਵੇਰੇ, ਗੌਰ ਨਾਲ ਸੁਣਿਓ ਗੱਲ, ਸਵੇਰੇ ਸਵੇਰੇ ਐਂ ਕੌਲੀ 'ਚ ਪਾ ਲਿਓ 10 ਬੂੰਦਾਂ, ਇੱਕ ਪਾਣੀ ਕੋਸਾ ਜਿਹਾ ਪਾਣੀ, ਉਹ 'ਚ 10 ਬੂੰਦਾਂ ਇਹਦੀਆਂ ਪਾ ਲਿਓ। ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਮੈਚ ਜਿਹਾ ਕਰਕੇ ਚਿਹਰੇ ਤੇ ਰਬ ਕਰਿਓ, ਐਂ ਰਬ ਕਰ ਦਿਓ, ਨਹਾਉਣ ਤੋਂ ਪਹਿਲਾਂ ਹੀ ਕਰ ਲਓ। ਫਿਰ ਜਿਹੜੀ ਬਾਲਟੀ 'ਚ ਨਹਾਉਣਾ ਪਾਣੀ ਪਾਉਣਾ, ਉਹ ਬਾਲਟੀ 'ਚ ਵੀ ਪਾ ਲਓ 5-4 ਬੂੰਦਾਂ, 10 ਬੂੰਦਾਂ ਹੀ ਗੇਰ ਲਓ ਚਾਹੇ। ਉਹ ਤੁਹਾਡੇ ਸਰੀਰ ਨੂੰ ਹੌਲੀ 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 ਇਸ ਲਾਇਕ ਕਰ ਦੇਣਗੀਆਂ ਕਿ tanning ਦਾ ਅਸਰ ਤੁਹਾਡੇ ਤੇ ਬਿਲਕੁਲ ਨਹੀਂ ਹੋ ਸਕਦਾ।
ਸੋ ਗਰਮੀਆਂ ਦੇ ਵਿੱਚ tanning ਹੋ ਜਾਣਾ ਇੱਕ ਆਮ ਜਿਹੀ ਗੱਲ ਹੋ ਜਾਂਦੀ ਹੈ, ਪਰ ਬਹੁਤ ਵੱਡੀ ਪਰੇਸ਼ਾਨੀ ਉਹਨਾਂ ਲਈ ਬਣ ਜਾਂਦੀ ਹੈ ਜਿਨ੍ਹਾਂ ਨੂੰ ਰੋਜ਼ ਧੁੱਪ ਦੇ ਵਿੱਚ ਬਾਹਰ ਨਿਕਲਣਾ ਹੀ ਪੈਂਦਾ ਹੈ। ਔਰ sun tanning ਤੋਂ ਛੁਟਕਾਰਾ ਪਾਉਣ ਦੇ ਲਈ ਕਾਫੀ ਕਈ ਤਰ੍ਹਾਂ ਦੇ ਫੇਸ ਪੈਕਸ ਲਗਾ ਕੇ ਵੀ ਦੇਖਦੇ ਨੇ, ਪਰ ਕੋਈ ਰਾਹਤ ਨਹੀਂ ਮਿਲ ਰਹੀ ਹੁੰਦੀ ਹੈ। ਹਾਲਾਂਕਿ ਸਨਸਕ੍ਰੀਨ ਲੋਸ਼ਨ ਵੀ ਰੈਗੂਲਰ ਜ਼ਰੂਰ ਲਗਾਉਣਾ ਚਾਹੀਦਾ ਹੈ ਅਗਰ ਅਸੀਂ sun tanning ਤੋਂ ਬਚਣਾ ਚਾਹੁੰਦੇ ਹਾਂ, ਪਰ ਜਿਨ੍ਹਾਂ ਨੂੰ tanning ਹੋ ਜਾਂਦੀ ਹੈ ਉਹਨਾਂ ਨੂੰ ਆਖਿਰ ਕਰਨਾ ਕੀ ਚਾਹੀਦਾ? ਅੱਜ ਇੱਕ ਆਯੁਰਵੈਦਿਕ ਤਰੀਕਾ ਤੁਹਾਨੂੰ ਦੱਸਣ ਜਾ ਰਹੇ ਹਾਂ ਤਾਂ ਕਿ ਤੁਸੀਂ ਇਸ ਨੂੰ ਅਪਣਾਓ। ਬਹੁਤ ਹੀ ਸੇਫ ਔਰ ਨਾਰਮਲ ਜਿਹੜੀਆਂ ਕੁਦਰਤ ਵੱਲੋਂ ਦਿੱਤੀਆਂ ਜੜੀਆਂ ਬੂਟੀਆਂ ਹੁੰਦੀਆਂ ਨੇ, ਉਹਨਾਂ ਨੂੰ ਮਿਲਾ ਕੇ ਇਹ ਜੋ ਹੈ ਫਾਰਮੂਲਾ ਤਿਆਰ ਕੀਤਾ ਗਿਆ ਹੈ। ਇਸ ਬਾਰੇ ਪੂਰੀ ਜਾਣਕਾਰੀ ਵੀ ਤੁਹਾਨੂੰ ਦਵਾਂਗੇ ਤਾਂ ਕਿ ਤੁਸੀਂ ਆਯੁਰਵੈਦਿਕ ਢੰਗ ਦੇ ਨਾਲ ਜੋ ਹੈ ਆਪਣੀ sun tanning ਨੂੰ ਆਪਣੇ ਆਪ ਤੋਂ ਦੂਰ ਰੱਖ ਸਕੋ, ਕਿਉਂਕਿ ਧੁੱਪ ਦੇ ਵਿੱਚ ਤਾਂ ਜਾਣਾ ਹੀ ਪੈਂਦਾ ਹੈ, ਗਰਮੀ ਦੇ ਵਿੱਚ ਬਾਹਰ ਨਿਕਲਣਾ ਹੀ ਪੈਂਦਾ ਹੈ, ਪਰ ਸਕਿਨ ਨੂੰ ਅਸੀਂ ਆਪਣੀ ਸੇਫ ਰੱਖ ਸਕੀਏ, sun tanning ਤੋਂ ਅਸੀਂ ਬਚ ਸਕੀਏ, ਇਸੇ ਦੇ ਉੱਪਰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਬਾਨ ਆਯੁਰਵੈਦ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ Subhash Goyal ਜੀ। ਸਵਾਗਤ ਕਰਦੇ ਹਾਂ ਉਹਨਾਂ ਦਾ, ਸਵਾਗਤ ਹੈ ਸਾਡੇ ਸਾਰੇ ਹੀ ਦਰਸ਼ਕਾਂ ਦਾ ਔਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਧਿਆਨ ਨਾਲ ਜ਼ਰੂਰ ਸੁਣੋ ਔਰ ਜੋ Subhash Goyal ਜੀ ਗੱਲਾਂ ਸਮਝਾਉਂਦੇ ਨੇ ਉਹਨਾਂ ਨੂੰ ਜ਼ਿੰਦਗੀ ਵਿੱਚ ਅਪਣਾ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਹੈਲਦੀ ਜ਼ਿੰਦਗੀ, ਸਿਹਤਮੰਦ ਜ਼ਿੰਦਗੀ ਜ਼ਰੂਰ ਬਣਾ ਸਕਦੇ ਹੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਉਮੀਦ ਹੈ ਚੜ੍ਹਦੀ ਕਲਾ 'ਚ ਹੋਵੋਗੇ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਬਹੁਤ ਖੁਸ਼ ਰਹਿਣਾ ਆਪਾਂ ਨੇ, ਖੁਸ਼ ਭਰੀਆਂ ਗੱਲਾਂ ਕਰਨੀਆਂ ਨੇ ਔਰ ਹਸੀ ਮਜ਼ਾਕ ਕਰਦੇ ਕਰਦੇ ਤੁਹਾਡੇ ਨਾਲ ਆਪਾਂ ਤੁਹਾਨੂੰ ਕੁਛ ਰੂਹ ਦੀਆਂ ਗੱਲਾਂ ਵੀ ਦੱਸਣੀਆਂ ਨੇ, ਕੁਛ ਸਿਹਤ ਦੀਆਂ ਗੱਲਾਂ ਵੀ ਕਰਨੀਆਂ ਨੇ। ਕਰਾਂਗੇ ਜ਼ਰੂਰ, ਪਰ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ। ਜਿਹੜੇ ਲੋਕ ਕਹਿੰਦੇ ਨੇ ਟੈਨ ਹੋ ਜਾਂਦੀ ਹੈ ਸਕਿਨ, ਉਹਨਾਂ ਵਾਸਤੇ ਸਾਡੇ ਵੈਦ ਜੀ ਨੇ ਇੱਕ tanning ਵਾਸਤੇ ਬਣਾਇਆ ਰੂਪਾਂਜਲੀ। ਤੁਸੀਂ ਬੜਾ ਉਹਨੂੰ ਪਸੰਦ ਵੀ ਕੀਤਾ ਔਰ ਯੂਜ਼ ਵੀ ਕੀਤਾ, ਬੜਾ ਫਾਇਦਾ ਵੀ ਹੋਇਆ ਲੋਕਾਂ ਨੂੰ। ਜਿਨ੍ਹਾਂ ਦੇ ਛਾਈਆਂ ਛੂਈਆਂ ਪੈਂਦੀਆਂ ਸੀ, ਉਹਨਾਂ ਨੇ ਰੂਪਾਂਜਲੀ ਕਰੀਮ ਲਈ, ਲੋਸ਼ਨ ਲਿਆ, ਤੇਲ ਲਏ, ਕਮਾਲ ਦੇ ਰਿਜ਼ਲਟ ਆਏ ਔਰ ਲੈ ਵੀ ਰਹੇ ਨੇ। ਔਰ ਹੁਣ ਸਾਡੇ ਵੈਦ ਜੀ ਨੇ ਦਿੱਤਾ ਨੋ ਟੈਨ, ਜਿਹਦੇ ਤੇ ਕਾਫੀ ਕੰਮ ਕਰਨਾ ਪਿਆ ਕਿ tanning ਵਾਸਤੇ ਜਦੋਂ ਅਸੀਂ ਸਵੇਰੇ ਜਾਂਦੇ ਹਾਂ, ਮਾਰਨਿੰਗ ਵਾਕ ਜਾਂਦੇ ਹਾਂ, ਖੇਡਣ ਜਾਂਦੇ ਹਾਂ, ਕਿਤੇ ਹੋਰ ਜਾਂਦੇ ਹਾਂ, ਤਾਂ ਉੱਥੇ ਜਿਹੜੇ ਬੱਚੇ ਖੇਡਦੇ ਆ, ਸਵੇਰੇ ਸਵੇਰੇ ਜਿੰਮ ਲਾਉਂਦੇ ਆ ਜਾਂ ਸਵੇਰੇ ਸਵੇਰੇ ਐਕਸਰਸਾਈਜ਼ ਕਰਦੇ ਆ, ਧੁੱਪ ਨਿਕਲੇ ਹੁੰਦੀ ਆ, ਸੂਰਜ ਚੜ੍ਹ ਜਾਂਦਾ, ਜਦ ਨੂੰ ਸੂਰਜ ਚੜ੍ਹਦਾ ਭੱਜ ਲੈਂਦੇ ਆ। ਮੈਂ ਕਿਉਂ ਬਈ? ਕਹਿੰਦੇ ਟੈਨ ਹੋ ਜਾਂਦੀ ਹੈ ਸਕਿਨ। ਤੇ ਉਹਨਾਂ ਵਾਸਤੇ ਅਸੀਂ ਬਹੁਤ ਮਿਹਨਤ ਕੀਤੀ।
ਤਾਂ ਜੇ ਤੁਹਾਨੂੰ ਵੀ ਇਹ ਸਕਿਨ tanning ਦੀ ਪ੍ਰੋਬਲਮ ਹੈ, ਤਾਂ ਇਹਦੇ ਵਾਸਤੇ ਇੱਕ ਰੂਪਾਂਜਲੀ ਨੋ ਟੈਨ ਆਇਲ ਦਿੱਤਾ ਸੀ, ਤੇਲ ਹੈ ਜੀ ਇਹ ਸਿੰਪਲ। ਜੋ ਜੋ ਇਹਦੇ ਚ ਪਾਇਆ ਪਿਓਰ ਇਹਦੇ ਚ ਲਿਖਿਆ ਹੋਇਆ, ਕੋਈ ਸੰਕੋਚ ਕਰਨ ਦੀ ਗੱਲ ਨਹੀਂ, ਕਿਉਂਕਿ ਆਈਟਮਾਂ ਕਾਫੀ ਨੇ, ਨਹੀਂ ਮੈਂ ਪੜ੍ਹ ਕੇ ਦੱਸ ਦਿੰਦਾ। ਔਰ ਇਹ ਥੋੜ੍ਹਾ ਜਿਹਾ ਬਰੀਕ ਵੀ ਹੈ ਲਿਖਿਆ ਹੋਇਆ। ਇਹ ਜਦੋਂ ਤੁਸੀਂ ਸ਼ੀਸ਼ੀ ਪਰਚੇਜ ਕਰ ਲਓਗੇ ਤਾਂ ਲਿਖਿਆ ਪੜ੍ਹ ਲਿਓ। ਤਾਂ ਰੂਪਾਂਜਲੀ ਨੋ ਟੈਨ ਹੈ, ਇਹਦੀਆਂ ਕੀ ਕਰਨਾ ਤੁਸੀਂ ਸਵੇਰੇ ਸਵੇਰੇ, ਗੌਰ ਨਾਲ ਸੁਣਿਓ ਗੱਲ, ਸਵੇਰੇ ਸਵੇਰੇ ਐਂ ਕੌਲੀ 'ਚ ਪਾ ਲਿਓ 10 ਬੂੰਦਾਂ, ਇੱਕ ਪਾਣੀ ਕੋਸਾ ਜਿਹਾ ਪਾਣੀ, ਉਹ 'ਚ 10 ਬੂੰਦਾਂ ਇਹਦੀਆਂ ਪਾ ਲਿਓ। ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਮੈਚ ਜਿਹਾ ਕਰਕੇ ਚਿਹਰੇ 'ਤੇ ਰਬ ਕਰਿਓ, ਐਂ ਰਬ ਕਰ ਦਿਓ, ਨਹਾਉਣ ਤੋਂ ਪਹਿਲਾਂ ਹੀ ਕਰ ਲਓ। ਫਿਰ ਜਿਹੜੀ ਬਾਲਟੀ 'ਚ ਨਹਾਉਣਾ ਪਾਣੀ ਪਾਉਣਾ, ਉਹ ਬਾਲਟੀ 'ਚ ਵੀ ਪਾ ਲਓ 5-4 ਬੂੰਦਾਂ, 10 ਬੂੰਦਾਂ ਹੀ ਗੇਰ ਲਓ ਚਾਹੇ। ਉਹ ਤੁਹਾਡੇ ਸਰੀਰ ਨੂੰ ਹੌਲੀ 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 ਇਸ ਲਾਇਕ ਕਰ ਦੇਣਗੀਆਂ ਕਿ tanning ਦਾ ਅਸਰ ਤੁਹਾਡੇ 'ਤੇ ਬਿਲਕੁਲ ਨਹੀਂ ਹੋ ਸਕਦਾ। ਤੁਸੀਂ ਹਮੇਸ਼ਾ ਕਹੋਗੇ ਵੀ ਬਿਲਕੁਲ ਓਕੇ ਆ। ਔਰ ਉਸ ਤੋਂ ਬਾਅਦ ਦੇਖੋ ਤੁਸੀਂ ਇਹਦੀ ਥੋੜ੍ਹੀ ਮਸਾਜ ਕਰਕੇ ਤੁਸੀਂ ਨਿਕਲ ਜਾਓ ਬਾਹਰ, ਉੱਤੇ ਜਿਹੜਾ ਮਰਜ਼ੀ ਮੇਕਅਪ ਕਰਕੇ ਚਲੇ ਜਾਓ। ਜਦੋਂ ਆ ਕੇ ਰਾਤ ਨੂੰ ਇਹਨੂੰ ਤੁਸੀਂ ਵਾਸ਼ ਕਰੋਗੇ ਸ਼ਾਮ ਨੂੰ ਘਰੇ ਆ ਕੇ, ਤਾਂ ਤੁਹਾਨੂੰ ਬਿਲਕੁਲ ਉਹੀ ਸਕਿਨ ਮਿਲੂਗੀ ਜਿਹੜੀ ਸਕਿਨ ਤੁਸੀਂ ਆਲਰੇਡੀ ਦੇਖ ਰਹੇ ਹੋ ਆਪਦੀ। ਤਾਂ ਇਸ ਕਰਕੇ ਇਹ ਜਿਹੜਾ ਨੋ ਟੈਨ ਹੈ, ਇਹ ਵੀ ਇੱਕ ਆਪਦੇ ਆਪ 'ਚ ਬਹੁਤ ਕਮਾਲ ਦਾ ਟੈਨ ਹੈ, ਜਿਹੜਾ ਨੋ ਟੈਨ ਹੈ, ਇਹਨੇ ਤੁਹਾਡਾ ਕਮਾਲ ਕਰ ਦੇਣਾ tanning ਤੋਂ ਬਚਾਉਣ ਦੇ ਵਿੱਚ। ਧਿਆਨ ਰੱਖਿਓ, ਨੋ ਟੈਨ ਜਿਹੜਾ ਹੈਗਾ ਰੂਪਾਂਜਲੀ ਦੇ ਨਾਮ ਤੇ ਹੈ ਔਰ ਰਜਿਸਟਰਡ ਹੈ ਗਵਰਨਮੈਂਟ ਤੋਂ, ਔਰ ਇਹਦੇ ਤੇ ਰਜਿਸਟਰਡ ਵੀ ਲੱਗਿਆ ਹੋਇਆ ਉੱਪਰ, ਕੋਈ ਟੀਐਮ ਨਹੀਂ ਹੈਗਾ, ਪਿਓਰ ਰਜਿਸਟਰਡ ਹੈ ਪ੍ਰੋਡਕਟ। ਔਰ ਫਿਰ ਇਹਦੇ ਵਿੱਚ ਹੈਗਾ ਇੱਕ ਹੋਰ ਆਰਮਪਿਟ ਜੈਲ। ਹੁਣ ਆਰਮਪਿਟ ਦੇਖੋ, ਕੱਛਾਂ ਦੇ ਵਿੱਚ ਮਲਣ ਵਾਲਾ ਜੈਲ, ਕੱਛਾਂ 'ਚ ਮਲਿਆ ਜੈਲ ਮੈਂ ਉਹਨਾਂ ਲੋਕਾਂ ਦੇ ਜਿਹੜੇ ਲੋਕ ਕਹਿੰਦੇ ਸੀ ਜੀ ਸਾਨੂੰ ਤਾਂ ਸਰਵਾਈਕਲ ਹੋ ਜਾਂਦਾ, ਮਾਈਗ੍ਰੇਨ ਹੋ ਜਾਂਦਾ, ਸਿਰ ਦੁਖੀ ਜਾਂਦਾ, ਬਾਡੀ ਦੇ ਵਿੱਚ ਸ਼ੋਲਡਰ ਫਰੋਜ਼ਨ ਹੋ ਜਾਂਦਾ, ਕਦੇ ਮੋਢਾ ਉੱਪਰ ਨੂੰ ਨਹੀਂ ਜਾਂਦਾ, ਐ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਬਹੁਤ ਬੁਰਾ ਹਾਲ ਹੈ। ਸਿੰਪਲ ਚੀਜ਼ ਦਿੱਤੀ ਮੈਂ ਉਹਨਾਂ ਨੂੰ, ਕੀ ਮੈਂ ਕਿਹਾ ਜੀ ਇਹ ਕੱਛਾਂ 'ਚ ਮਲ ਲਓ। ਇਹ 'ਚ ਪਾਇਆ ਕੀ ਹੈ ਬਈ, ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਇਹ 'ਚ ਪਾਇਆ ਗਿਆ ਅਸਲੀ ਕੌ ਘੀ, ਮਤਲਬ ਗਾਂ ਦਾ ਦੇਸੀ ਘਿਓ। ਫਿਰ ਇਹਦੇ ਵਿੱਚ ਪਿਓਰ ਨਾਰੀਅਲ ਪਾਇਆ ਗਿਆ। ਫਿਰ ਇਹਦੇ ਵਿੱਚ ਪਾਇਆ ਗਿਆ ਜਜੋਬਾ ਆਇਲ, ਜਜੋਬਾ ਆਇਲ। ਫਿਰ ਜਜੋਬਾ ਨੂੰ ਤੁਸੀਂ ਗੂਗਲ ਤੇ ਸਰਚ ਕਰ ਲਿਓ, ਤੁਹਾਨੂੰ ਪਤਾ ਲੱਗੂ ਕੀ ਪਾਇਆ ਆਪਾਂ ਨੇ। ਫਿਰ ਇਹਦੇ ਵਿੱਚ ਪਾਇਆ ਗਿਆ ਐਪਰੀਕੋਟ ਆਇਲ, ਇਹਨੂੰ ਵੀ ਗੂਗਲ ਸਰਚ ਕਰ ਲਿਓ। ਇਹ ਜਿਹੜੀ ਚਾਰ ਚੀਜ਼ਾਂ ਦਾ ਪਾ ਕੇ ਇਹਨੂੰ ਬਣਾਇਆ ਗਿਆ। ਔਰ ਜਦੋਂ ਇਹਨੂੰ ਧੁੰਨੀ 'ਚ ਵੀ ਲਾਉਣ ਨੂੰ ਕਿਹਾ ਮੈਂ ਵੀ ਨਾਭੀ 'ਚ ਲਾਓ, ਇਹ ਪਹਿਲਾਂ ਇਹ ਜੈਲ ਹੈ ਆਰਮਪਿਟ ਜੈਲ, ਪਹਿਲਾਂ ਧੁੰਨੀ 'ਚ ਲਾਓ, ਫਿਰ ਇਹਨੂੰ ਕੱਛਾਂ 'ਚ ਲਾਓ।
ਤੁਸੀਂ ਰਿਜ਼ਲਟ ਦੇਖਿਓ, ਕਿਉਂਕਿ ਹੁਣ ਇਹ ਬਣ ਗਿਆ। ਇਸ ਤੋਂ ਬਾਅਦ ਬੜੇ ਲੋਕ ਆਉਣਗੇ ਕੱਛਾਂ ਵਜਾਉਂਦੇ, ਸਾਡਾ ਲੈ ਲਓ, ਸਾਡਾ ਲੈ ਲਓ, ਅਸੀਂ ਵੀ ਬਣਾ ਲਿਆ, ਅਸੀਂ ਵੀ ਬਣਾ ਲਿਆ। ਜਿਵੇਂ ਨਾਭੀ ਟੱਚ ਤੇਲ ਦੁਨੀਆ ਨੇ ਬਣਾ ਲਿਆ, ਇਸੇ ਤਰ੍ਹਾਂ ਆਰਮਪਿਟ ਜੈਲ ਵੀ ਬਹੁਤ ਲੋਕ ਬਣਾਉਣਗੇ। ਉਹ ਵੀ ਵਿਦਵਾਨ ਨੇ, ਮੈਂ ਉਹਨਾਂ ਨੂੰ ਵੀ ਕਹਿੰਦਾ ਬਹੁਤ ਵਧੀਆ ਗੱਲ ਹੈ, ਕਿਉਂਕਿ ਇਕੱਲਾ Subhash Goyal ਵੀ ਕਿੰਨੇ ਕੁ ਲੋਕਾਂ ਨੂੰ ਦੇ ਦੂਗਾ, ਉਹਨਾਂ ਨੂੰ ਵੀ ਮੌਕਾ, ਉਹ ਵੀ ਲੋਕਾਂ ਨੂੰ ਪਹੁੰਚਦਾ ਕਰਨ ਇਹ ਚੀਜ਼ਾਂ ਬਣਾ ਬਣਾ ਕੇ। ਫਾਰਮੂਲੇ ਮੈਂ ਤਾਂ ਹੀ ਬੋਲਦਾ ਕਿ ਤੁਸੀਂ ਘਰੇ ਬਣਾਓ। ਜੇ ਵੈਦ ਭਰਾ ਸੁਣਦੇ ਨੇ ਜਾਂ ਜਿਹੜੇ ਸੇਲਮੈਨ ਸੁਣਦੇ ਨੇ, ਉਹ ਇਹਨਾਂ ਚੀਜ਼ਾਂ ਨੂੰ ਘਰੇ ਬਣਾਓ ਤੇ ਲੋਕਾਂ ਨੂੰ ਦਿਓ, ਤਾਂ ਕਿ ਆਪਣੀ ਘੱਟੋ ਘੱਟ 13 ਕਰੋੜ ਦੀ ਆਬਾਦੀ ਹੈ ਪੰਜਾਬੀਆਂ ਦੀ, ਘੱਟੋ ਘੱਟ ਇਹਨਾਂ ਤੱਕ ਤਾਂ ਆਪਾਂ ਪਹੁੰਚਾ ਦਈਏ ਪੂਰਾ ਸਮਾਨ। ਤਾਂ ਹੁਣ ਇਕੱਲਾ Subhash Goyal ਥੋੜ੍ਹੀ 13 ਕਰੋੜ ਨੂੰ ਦੇ ਦੂਗਾ, ਖੇਡ ਪਈ ਹੈ ਕਿਤੇ, ਮਜ਼ਾਕ ਦੀ ਗੱਲ ਹੈ ਕਿਤੇ। ਹਾਂ, ਮੈਂ ਇੰਨਾ ਕੁ ਜ਼ਰੂਰ ਹੈ ਕਿ ਜਿਹੜੇ ਰੋਜ਼ ਸਾਡੇ ਕੋਲੇ 150 200 ਲੋਕ ਆਉਂਦੇ ਆ, ਉਹਨਾਂ ਦੀ ਸੇਵਾ 'ਚ ਅਸੀਂ ਬੈਠੇ ਹਾਂ, ਉਹਨਾਂ ਜੋਗਾ ਅਸੀਂ ਕੰਮ ਕਰ ਰਹੇ ਹਾਂ ਔਰ ਬਹੁਤ ਆਨੰਦ ਆ ਰਿਹਾ ਕੰਮ ਕਰਨ ਦਾ। ਔਰ ਸਭ ਤੋਂ ਵੱਡਾ ਆਨੰਦ ਉਸ ਟਾਈਮ ਆਉਂਦਾ ਜਦੋਂ ਲੋਕ ਕਹਿੰਦੇ ਨੇ ਵੀ ਗੋਇਲ ਸਾਹਿਬ, ਤੁਸੀਂ ਜਿਹੜੇ ਨੁਸਖੇ ਦੱਸਦੇ ਹੋ ਉਹਨਾਂ ਨੂੰ ਅਸੀਂ ਘਰੇ ਬਣਾਇਆ, ਵਰਤਿਆ, ਸਾਨੂੰ ਬੜਾ ਆਨੰਦ ਆਇਆ। ਫਿਰ ਸੋਚਿਆ ਵੀ ਜਿਹੜੇ ਬੰਦੇ ਦੇ ਨੁਸਖੇ ਕੰਮ ਕਰਦੇ ਨੇ ਉਹ ਬੰਦੇ ਦੀਆਂ ਬਾਕੀ ਚੀਜ਼ਾਂ ਕਿਵੇਂ ਕੰਮ ਕਰਨਗੀਆਂ, ਜਾ ਕੇ ਮਿਲਦੇ ਹਾਂ। ਤਾਂ ਉਹ ਇੱਕ ਆਪਣੇ ਆਪ 'ਚ ਐਸਾ ਮਾਹੌਲ ਬਣਦਾ ਕਿ ਮੈਨੂੰ ਜਿਹੜੀ ਆਨੰਦ ਮਿਲਦਾ, ਖੁਸ਼ੀ ਮਿਲਦੀ ਆ, ਉਹੀ ਮੇਰੇ ਚਿਹਰੇ ਤੋਂ ਝਲਕਦੀ ਆ, ਉਹੀ ਮੇਰੀਆਂ ਗੱਲਾਂ ਤੋਂ ਝਲਕਦੀ ਆ। ਰਾਤ ਨੂੰ ਦੇਖੋ ਕੰਮ ਕਰਦੇ ਕਰਦੇ 10 ਵੱਜ ਗਏ, ਬਿਲਕੁਲ ਪ੍ਰੋਪਰ ਤੁਹਾਡੇ ਮੂਹਰੇ ਉੱਦਾਂ ਹੀ ਬੈਠੇ ਜਿਵੇਂ ਸਵੇਰੇ 10 ਵਜੇ ਬੰਦਾ ਫਰੈਸ਼ ਬੈਠਾ ਹੁੰਦਾ। ਸਿਰਫ ਇਹ ਤੁਹਾਡੇ ਲੋਕਾਂ ਦੀ ਦਿੱਤੀ ਹੋਈ ਐਨਰਜੀ ਹੈ, ਪਿਆਰ ਹੈ, ਮੁਹੱਬਤ ਹੈ, ਇਹਨੂੰ ਬਣਾਈ ਰੱਖਿਓ। ਕੋਈ ਵੀ ਗੱਲਬਾਤ ਕਰਨੀ ਹੈ, ਟੈਲੀਫੋਨ ਨੰਬਰ ਹੈਗਾ, ਬਹੁਤਾ ਨਾ ਖੜਕਾਇਆ ਕਰੋ, ਟੈਲੀਕਾਲਰ ਗੱਲ ਕਰਦੇ ਨੇ, ਉਹਨਾਂ ਨੂੰ ਸਮਝਾਇਆ ਕਰੋ, ਉਹਨਾਂ ਤੋਂ ਸਮਝਿਆ ਕਰੋ। ਜਦੋਂ ਵੀ ਟਾਈਮ ਮਿਲੇ Subhash Goyal ਨੂੰ ਮਿਲ ਕੇ ਮੇਰਾ ਹੌਸਲਾ ਵਧਾਇਆ ਕਰੋ ਯਾਰੋ। ਔਰ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਸਭ ਤੋਂ ਬਹੁਤ ਜ਼ਰੂਰੀ ਹੈ, ਖੁਸ਼ ਰਿਹਾ ਕਰੋ। ਔਰ ਇਹ ਸਭ ਤੋਂ ਸਸਤਾ ਮੇਕਅਪ ਹੈ ਖੁਸ਼ ਰਹਿਣਾ। ਜਿਹੋ ਜਿਹਾ ਮਰਜ਼ੀ ਹੋਵੇ ਬੰਦਾ, ਜਦ ਦੰਦ ਕੱਢਦਾ ਨਾ ਹੱਸਦਾ ਸੋਹਣਾ ਲੱਗਣ ਲੱਗ ਜਾਂਦਾ। ਇਸ ਕਰਕੇ ਮਿੱਤਰੋ ਹੱਸਦੇ ਰਿਹਾ ਕਰੋ, ਹੱਸਦਿਆਂ ਦੇ ਘਰ ਵਸਦੇ, ਰੋਂਦਿਆਂ ਦਾ ਕੀ ਹਾਲ ਹੈ ਉਹ ਤੁਸੀਂ ਸਾਰੇ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ। ਇਸ ਲਈ ਖੁਸ਼ ਰਿਹਾ ਕਰੋ। ਤੁਹਾਡੇ ਇਕੱਲਿਆਂ ਦੇ ਖੁਸ਼ ਰਹਿਣ ਨਾਲ ਤੁਹਾਡਾ ਸਾਰਾ ਪਰਿਵਾਰ ਖੁਸ਼ ਰਹਿੰਦਾ, ਇਹ ਗੱਲ ਸਮਝ ਲਓ ਮੇਰੀ ਗੱਲ ਨੂੰ। ਤਾਂ ਪਰਿਵਾਰ ਨੂੰ ਖੁਸ਼ ਰੱਖਣ ਲਈ ਤੁਹਾਨੂੰ ਬਹੁਤੀਆਂ ਮਹਿੰਗੀਆਂ ਚੀਜ਼ਾਂ ਲਿਆਉਣ ਦੀ ਲੋੜ ਨਹੀਂ, ਹੱਸਦੇ ਰਿਹਾ ਕਰੋ, ਜਿਉਂਦੇ ਵਸਦੇ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ।
ਤਾਂ ਜ਼ਰੂਰ ਤੁਸੀਂ ਆਯੁਰਵੈਦਿਕ ਇਹਨਾਂ ਨੁਸਖਿਆਂ ਦਾ, ਇਹਨਾਂ ਤਰੀਕਿਆਂ ਦਾ ਫਾਇਦਾ ਲੈ ਸਕਦੇ ਹੋ ਖੁਦ ਨੂੰ ਫਿਟ ਰੱਖਣ ਲਈ। ਔਰ ਜਿੱਥੇ ਗੱਲ sun tanning ਦੀ ਆਪਾਂ ਸ਼ੁਰੂਆਤ ਵਿੱਚ ਕੀਤੀ ਸੀ, ਤਾਂ ਉਸ ਦੇ ਲਈ ਇੱਕ ਬਹੁਤ ਹੀ ਈਜ਼ੀ ਜਿਹਾ ਇੱਕ ਜੋ ਹੈ ਤਿਆਰ ਕੀਤਾ ਗਿਆ ਨੁਸਖਾ ਹੈ, ਆਯੁਰਵੈਦਿਕ ਢੰਗ ਦੇ ਨਾਲ ਨੁਸਖਾ ਤਿਆਰ ਕੀਤਾ ਗਿਆ ਹੈ ਜਿਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਹੈ। ਸੋ ਅਗਰ ਤੁਸੀਂ ਇਹ ਚੀਜ਼ਾਂ ਕੁਝ ਮੰਗਵਾਉਣਾ ਚਾਹੋ ਤਾਂ ਜਿਹੜੀ ਪਹਿਲਾ ਨੰਬਰ ਚੱਲ ਰਿਹਾ ਸੀ ਸਕਰੀਨ ਦੇ ਉੱਪਰ, ਇਸ ਉੱਪਰ ਕਾਲ ਕਰ ਸਕਦੇ ਹੋ ਜਾਂ ਫਿਰ www.vaidban.com website ਤੇ ਜਾ ਕੇ ਵੀ ਤੁਸੀਂ ਆਨਲਾਈਨ ਜੋ ਹੈ ਚੀਜ਼ਾਂ ਮੰਗਵਾ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਅੱਜ ਦੀ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਆਪਣੇ ਕਮੈਂਟਸ ਦੇ ਜ਼ਰੀਏ ਆਪਣੇ ਸੁਝਾਅ, ਆਪਣੇ ਵਿਚਾਰ ਜ਼ਰੂਰ ਮੇਰੇ ਨਾਲ ਸਾਂਝੇ ਕਰਨਾ। ਹੁਣ ਤੱਕ ਪੇਜ ਨੂੰ ਲਾਈਕ ਨਹੀਂ ਕੀਤਾ, ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਧੰਨਵਾਦ।